ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਜਿਹਦੇ 'ਚ ਆਪਾਂ ਜ਼ਿਕਰ ਕੀਤਾ ਸੀ ਕਿ ਦੀਵਾਨ ਟੋਡਰਮੱਲ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਕੀਤਾ। ਪਰ ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਸਵਾਲ ਆਏ ਸੀ ਕਮੈਂਟਾਂ 'ਚ ਕਿ ਤੁਸੀਂ ਇਹ ਗੱਲ ਕਿਸ ਤਰ੍ਹਾਂ ਕਹਿ ਸਕਦੇ ਹੋ, ਤੁਹਾਡੇ ਕੋਲੇ ਕੀ ਪ੍ਰੂਫ ਹੈ? ਤੇ ਦੂਸਰੀ ਗੱਲ ਮੈਂ ਵੀਡੀਓ 'ਚ ਕੀਤੀ ਸੀ ਕਿ ਜਿਹੜੇ ਆ ਦੀਵਾਨ ਟੋਡਰਮੱਲ ਦੇ ਵੰਸ਼ਜ ਬਣੇ ਬੈਠੇ ਆ, ਇਹਨਾਂ ਨੂੰ ਸਵਾਲ ਕੀਤਾ ਸੀ ਕਿ ਤੁਸੀਂ ਸਿੱਧ ਕਰੋ ਕਿ ਤੁਹਾਡਾ ਖਾਨਦਾਨ ਦੀਵਾਨ ਟੋਡਰਮੱਲ ਨਾਲ ਮਿਲਦਾ ਹੈ, ਕਿਉਂਕਿ ਇਹਨਾਂ ਦਾ ਰਿਪਲਾਈ ਕਦੇ ਆਉਣਾ ਵੀ ਨਹੀਂ, ਕਿਉਂਕਿ ਇਹਨਾਂ ਨੇ ਤਾਂ ਦੀਵਾਨ ਟੋਡਰਮੱਲ ਦੇ ਨਾਮ ਤੇ ਪੈਸੇ ਕਮਾਉਣ ਦਾ ਇੱਕ ਸਿਲਸਿਲਾ ਬਣਾਇਆ ਹੋਇਆ ਸੀ। ਤੇ ਤੀਸਰੀ ਗੱਲ ਜਿਹੜੀ ਕਮੈਂਟਾਂ 'ਚ ਆਈ ਆ, ਕੁਝ ਸਿੱਖ ਸੰਗਤਾਂ ਨੇ ਆਖਿਆ ਕਿ ਉਹ ਟੋਡਰਮੱਲ ਜੈਨ ਸੀ ਜਿਹਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਹੈ। ਦੋ ਟੋਡਰਮੱਲਾਂ ਦਾ ਜ਼ਿਕਰ ਮੈਂ ਪਹਿਲੀ ਵੀਡੀਓ 'ਚ ਕਰਤਾ ਸੀ, ਦੋ ਟੋਡਰਮੱਲ ਹੋਰ ਆ ਇਤਿਹਾਸ ਦੇ ਵਿੱਚ, ਉਹਨਾਂ ਦਾ ਜ਼ਿਕਰ ਵੀ ਮੈਂ ਅੱਜ ਦੀ ਵੀਡੀਓ 'ਚ ਕਰ ਦੇਣਾ। ਜਾਣੀ ਇਹ ਸਾਰੇ ਸਵਾਲਾਂ ਦਾ ਜਵਾਬ ਅੱਜ ਦੀ ਵੀਡੀਓ 'ਚ ਦੇਣ ਦੀ ਕੋਸ਼ਿਸ਼ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਸੋ ਵੀਡੀਓ ਨਾਲ ਅਖੀਰ ਤੱਕ ਜ਼ਰੂਰ ਜੁੜੇ ਰਹੋ ਤੇ ਜਿਹੜਾ ਵੀ ਕਮੈਂਟ ਕਰਨਾ ਹੈ, ਕਿਰਪਾ ਕਰਕੇ ਜਾਂ ਸਾਰੀ ਵੀਡੀਓ ਸੁਣ ਕੇ ਕਮੈਂਟ ਕਰਿਆ ਕਰੋ ਜਾਂ ਜਿਹੜਾ ਤੁਸੀਂ ਇਤਿਹਾਸ ਪੜ੍ਹਿਆ ਉਹਦੇ ਹਵਾਲੇ ਨਾਲ ਕਮੈਂਟ ਕਰਿਆ ਕਰੋ। ਬਿਨਾਂ ਵਜ੍ਹਾ ਕਿਸੇ ਨੂੰ ਕਮੈਂਟ ਵਿੱਚ ਗਾਲਾਂ ਕੱਢ ਦੇਣ ਨਾਲ ਤੁਸੀਂ ਵਿਦਵਾਨ ਨਹੀਂ ਬਣਨ ਲੱਗੇ, ਮੈਂ ਮੂਰਖ ਨਹੀਂ ਬਣਨ ਲੱਗਿਆ। ਪੰਡਤ ਟੋਡਰਮੱਲ ਜੈਨ, ਜਿਹਦੇ ਬਾਰੇ ਬਹੁਤ ਲੋਕਾਂ ਨੇ ਆਖਿਆ ਕਿ ਇਸ ਨੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਪਰ ਨਹੀਂ, ਇਹ ਵੀ ਗਲਤ ਹੈ, ਇਹਨੇ ਵੀ ਸੰਸਕਾਰ ਨਹੀਂ ਕੀਤਾ, ਕਿਉਂਕਿ ਜਿਹੜਾ ਪੰਡਤ ਟੋਡਰਮੱਲ ਜੈਨ ਸੀ, ਇਹਦਾ ਜਿਹੜਾ ਸਮਾਂ ਹੈ ਉਹ ਸਤਾਰਾਂ ਸੌ ਉੱਨੀ ਤੋਂ ਸਤਾਰਾਂ ਸੌ ਛਿਆਹਠ ਈਸਵੀ ਤੱਕ ਬਣਦਾ ਹੈ। ਇਹ ਬੰਦਾ ਜੈਪੁਰ ਤੋਂ, ਜਾਣੀ ਰਾਜਸਥਾਨ ਤੋਂ, ਜੈਨ ਧਰਮ ਦਾ ਦਿਗੰਬਰ ਅਤੇ ਤੇਰਾਂ ਪੰਥੀ ਸੰਪਰਦਾ ਦਾ ਆਗੂ ਸੀ। ਪੰਡਤ ਪਛੇਤਰੇ ਨੇ ਤਾਂ ਲਾਇਆ ਸੀ ਆਪਣੀ ਵਿਦਵਾਨਤਾ ਦੇ ਕਾਰਨ, ਇਹ ਬਹੁਤ ਵੱਡਾ ਵਿਦਵਾਨ ਹੋਇਆ ਤੇ ਉਹਦਾ ਸਬੰਧ ਖੰਡੇਲਵਾਲ ਭਾਈਚਾਰੇ ਨਾਲ ਸੀ। ਤੇ ਇਸ ਪੰਡਤ ਟੋਡਰਮੱਲ ਜੈਨ ਨੂੰ ਸਿਰ ਖਿੰਡੀ ਨੂੰ ਉਜਾੜਨ ਦੇ ਝੂਠੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਹੜਾ ਜੈਪੁਰ ਦਾ ਸ਼ਾਸਕ ਸੀ ਉਸ ਨੇ ਇਹਨੂੰ ਮੌਤ ਦੀ ਸਜ਼ਾ ਸੁਣਾਈ ਸੀ। ਤੇ ਸਿਰਫ ਇਹਦੀ ਉਮਰ ਉਦੋਂ ਸੰਤਾਲੀ ਸਾਲ ਸੀ ਜਦੋਂ ਇਹਨੂੰ ਹਾਥੀ ਦੇ ਪੈਰਾਂ ਥੱਲੇ ਕੁਚਲ ਕੇ ਜਿਉਂਦੇ ਨੂੰ ਮਾਰ ਦਿੱਤਾ ਸੀ। ਤੇ ਇੱਕ ਟੋਡਰਮੱਲ ਦੱਖਣੀ ਹੋਇਆ ਜਿਹਨੂੰ ਸੋਲਾਂ ਸੌ ਅਠਾਨਵੇਂ ਈਸਵੀ ਚ ਕਰਨਾਟਕ ਦੇ ਫੌਜਦਾਰ ਜਾਤੁੱਲਾ ਖਾਨ ਦੇ ਅਧੀਨ ਮੁੱਖ ਅਧਿਕਾਰੀ ਬਣਾਇਆ ਗਿਆ ਸੀ। ਜਾਣੀ ਮੇਰੇ ਕਹਿਣ ਦਾ ਮਤਲਬ ਇਹਨਾਂ ਦੋਨਾਂ ਟੋਡਰਮੱਲਾਂ ਦਾ ਵੀ ਸਰਹੰਦ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦੋਨਾਂ ਦਾ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਇਤਿਹਾਸ ਕੋਈ ਮੇਲ ਨਹੀਂ ਖਾਂਦਾ। ਤੇ ਜਿਹੜੇ ਪਹਿਲਾਂ ਦੋ ਟੋਡਰਮੱਲ ਪਹਿਲੀ ਵੀਡੀਓ 'ਚ ਆਖੇ ਆ, ਉਹਨਾਂ ਦਾ ਇਤਿਹਾਸ ਵੀ ਇਸ ਘਟਨਾ ਨਾਲ ਮੇਲ ਨਹੀਂ ਖਾਂਦਾ। ਹੁਣ ਸੰਗਤ ਪੁੱਛ ਰਹੀ ਸੀ ਫੇਰ ਸੰਸਕਾਰ ਕੀਤਾ ਕਿਹਨੇ, ਜ਼ਮੀਨ ਖਰੀਦੀ ਕਿਹਨੇ? ਸਾਧ ਸੰਗਤ ਜੀ, ਏਡੇ ਸਵਾਲਾਂ ਦੇ ਜਵਾਬ ਕੋਈ ਸਹਿਜੇ ਜਾਂ ਸੌਖੇ ਨਹੀਂ ਮਿਲ ਜਾਇਆ ਕਰਦੇ, ਕਿਉਂਕਿ ਜਿਹੜੇ ਦੀਵਾਨ ਟੋਡਰਮੱਲ ਦੇ ਨਾਮ ਤੇ ਅਸੀਂ ਸੜਕਾਂ ਦੇ ਨਾਮ ਰੱਖੇ ਹੋਏ ਆ ਜਾਂ ਦੀਵਾਨ ਹਾਲ ਦਾ ਨਾਮ ਰੱਖਿਆ ਹੋਇਆ, ਬੇਨਤੀ ਹੈ ਜਿਹੜਾ ਦੀਵਾਨ ਟੋਡਰਮੱਲ ਹੈ, ਜਦੋਂ ਉਹ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਦੁਨੀਆ ਤੋਂ ਤੁਰ ਗਿਆ, ਉਹ ਮਰ ਗਿਆ, ਇਤਿਹਾਸ ਦੇ ਵਿੱਚ ਉਹਦੇ ਹਵਾਲੇ ਪਏ ਆ, ਠੀਕ ਹੈ। ਸਿੱਖ ਇਤਿਹਾਸ ਵਿੱਚ ਉਹਦਾ ਕੋਈ ਹਵਾਲਾ ਨਹੀਂ ਮਿਲਣਾ। ਕਿਉਂ? ਕਿਉਂਕਿ ਉਹ ਮੁਗਲ ਅੰਪਾਇਰ ਦਾ ਸ਼ਾਸਕ ਸੀ। ਕੁਝ ਅਜਿਹੇ ਬੰਦੇ ਹੋਏ ਆ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਜਿਹੜੇ ਸਿੱਖੀ ਦੇ ਨਾਲ ਵੀ ਜੁੜੇ ਹੋਏ ਸੀ ਤੇ ਦੂਸਰੇ ਪਾਸੇ ਦੂਜੀਆਂ ਸਰਕਾਰਾਂ ਦੇ ਵਿੱਚ ਉਹ ਵੱਡੇ ਅਹੁਦਿਆਂ ਤੇ ਕੰਮ ਕਰਦੇ ਸੀ। ਅਸੀਂ ਉਹਨਾਂ ਦਾ ਸਿੱਖੀ ਵਾਲਾ ਪੱਖ ਰੱਖਿਆ। ਉਹਨਾਂ ਦੀ ਜ਼ਿੰਦਗੀ ਦਾ ਲੇਖਾ ਜੋਖਾ ਮੁਗਲ ਰਾਜ ਦੀਆਂ ਕਿਤਾਬਾਂ 'ਚ, ਉਹਨਾਂ ਦੇ ਗ੍ਰੰਥਾਂ 'ਚ ਲਿਖਿਆ ਪਿਆ। ਹੁਣ ਜਿਹੜੇ ਟੋਡਰਮੱਲ ਦਾ, ਦੀਵਾਨ ਟੋਡਰਮੱਲ ਦਾ ਜ਼ਿਕਰ ਕਰ ਰਹੇ ਹਾਂ ਆਪਾਂ, ਅਸੀਂ ਕਹਿਤਾ ਜੀ ਦੀਵਾਨ ਟੋਡਰਮੱਲ ਨੇ ਆਹ ਕੁਝ ਕੀਤਾ, ਪਰ ਜਦੋਂ ਮੁਗਲਾਂ ਦੇ ਇਤਿਹਾਸ 'ਚੋਂ ਪੜ੍ਹੋਗੇ ਦੀਵਾਨ ਟੋਡਰਮੱਲ ਉਹ ਕੋਈ ਆਮ ਬੰਦਾ ਨਹੀਂ ਸੀ। ਉਹ ਕੋਈ ਆਪਣੇ ਵਰਗਾ ਸਧਾਰਨ ਨਹੀਂ ਸੀ ਕਿ ਉਹ ਜੰਮਿਆ ਤੇ ਸੱਠ ਸੱਤਰ ਸਾਲ ਜਿਉਇਆ ਤੇ ਉਹ ਪੂਰਾ ਹੋ ਗਿਆ ਤੇ ਭੋਗ ਤੋਂ ਬਾਅਦ ਉਹਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਉਹ ਦੁਨੀਆ 'ਚ ਆਇਆ ਸੀ ਕਿ ਨਹੀਂ ਆਇਆ ਸੀ। ਦੀਵਾਨ ਅਮੀਨ ਤੇ ਫੌਜਦਾਰ ਦੇ ਅਹੁਦੇ ਤੇ ਰਿਹਾ ਸੀ ਉਹ ਬੰਦਾ। ਜਾਣੀ ਜੇ ਉਦਾਹਰਨ ਦੇ ਤੌਰ ਤੇ ਗੱਲ ਕਰਨੀ ਹੋਵੇ ਵੀ ਹਿੰਦੁਸਤਾਨ ਦਾ ਪਹਿਲਾ ਰਾਸ਼ਟਰਪਤੀ ਕੌਣ ਸੀ, ਉਹਦਾ ਨਾਮ, ਉਹਦਾ ਜਨਮ, ਉਹਦੀ ਮੌਤ, ਉਹਨੇ ਕੀ ਕੀ ਕੰਮ ਕੀਤੇ, ਇਹ ਸਾਰਾ ਕੁਝ ਜਾਣੀ ਇਹ ਸਾਰਾ ਕੁਝ ਹਿੰਦੁਸਤਾਨ ਦੇ ਰਿਕਾਰਡ 'ਚੋਂ ਨਿਕਲ ਆਏਗਾ। ਪਰ ਜੇ ਕੋਈ ਉਸੇ ਨਾਮ ਦਾ ਬੰਦਾ ਉਸ ਵੇਲੇ ਹੋਰ ਹੋਇਆ ਹੋਵੇ, ਪਰ ਉਹਦਾ ਤਾਂ ਉਸ ਰਿਕਾਰਡ 'ਚ ਕੋਈ ਜ਼ਿਕਰ ਨਹੀਂ ਨਾ ਹੋਣਾ। ਇਹੋ ਹੀ ਹਾਲਾਤ ਸਾਡੇ ਨਾਲ ਹੋਏ ਆ। ਦੀਵਾਨ ਟੋਡਰ ਮੱਲ ਦਾ ਜ਼ਿਕਰ ਜਿਹੜਾ ਮਿਲਦਾ ਉਹ ਸੋਲਾਂ ਸੌ ਛਿਆਹਠ ਸਤਾਹਠ ਈਸਵੀ ਦੇ ਵਿੱਚ ਪੂਰਾ ਹੋ ਜਾਂਦਾ ਹੈ। ਇਹ ਔਰੰਗਜ਼ੇਬ ਨੂੰ ਗੱਦੀ ਤੇ ਬੈਠੇ ਨੂੰ ਨੌਵਾਂ ਸਾਲ ਸੀ ਜਦੋਂ ਦੀਵਾਨ ਟੋਡਰ ਮੱਲ ਮਰਿਆ। ਇਤਿਹਾਸ ਦੇ ਵਿੱਚ ਇਸ ਦੇ ਪੁਖਤਾ ਸਬੂਤ ਪਏ ਆ, ਮੁਗਲਾਂ ਦੀਆਂ ਲਿਖਤਾਂ 'ਚ ਇਸ ਦਾ ਪੁਖਤਾ ਜ਼ਿਕਰ ਪਿਆ। ਫਿਰ ਅਸੀਂ ਕਿਵੇਂ ਸਿੱਧ ਕਰ ਦਿਆਂਗੇ ਕਿ ਇਹ ਦੀਵਾਨ ਟੋਡਰ ਮੱਲ ਨੇ ਹੀ ਸੰਸਕਾਰ ਕੀਤਾ? ਅਠੱਤੀ ਸਾਲ ਬਾਅਦ ਇਤਿਹਾਸ ਦੀ ਲੜੀ ਅਸੀਂ ਕਿਵੇਂ ਜੋੜ ਦਿਆਂਗੇ? ਕੀਤਾ ਜ਼ਰੂਰ ਟੋਡਰ ਮੱਲ ਨੇ ਹੋਵੇਗਾ, ਪਰ ਉਹ ਦੀਵਾਨ ਟੋਡਰ ਮੱਲ ਨਹੀਂ ਹੋ ਸਕਦਾ, ਉਹ ਕੋਈ ਹੋਰ ਟੋਡਰ ਮੱਲ ਹੋਵੇਗਾ, ਜਿਹੜੀ ਸੋਚਣ ਵਾਲੀ ਗੱਲ ਹੈ। ਤੇ ਆਮ ਹਰ ਇੱਕ ਨੂੰ ਨਾ ਹੀ ਦੀਵਾਨ ਦੀ ਪਦਵੀ ਮਿਲਦੀ ਸੀ। ਸਾਡੇ ਲਈ ਦੀਵਾਨ ਸ਼ਬਦ ਛੋਟਾ, ਪਰ ਇਤਿਹਾਸ 'ਚ ਇਹ ਬਹੁਤ ਵੱਡਾ ਸ਼ਬਦ ਹੈ। ਇਸ ਲਈ ਜੇ ਦੀਵਾਨ ਟੋਡਰਮੱਲ ਦੀ ਜੀਵਨੀ ਪੜ੍ਹਨੀ ਹੈ, ਮੁਗਲ ਇੰਪਾਇਰ ਦੇ ਇਤਿਹਾਸ ਨੂੰ ਪੜ੍ਹ ਕੇ ਦੇਖੋ, ਤੁਹਾਡੀਆਂ ਅੱਖਾਂ ਆਪਣੇ ਆਪ ਖੁੱਲ੍ਹ ਜਾਣਗੀਆਂ। ਹੁਣ ਜੋ ਦੀਵਾਨ ਟੋਡਰਮੱਲ ਜੀ ਦੇ ਨਾਮ ਤੇ ਆਪਾਂ ਸੜਕ ਦੇ ਜਾਂ ਹੋਰ ਚੀਜ਼ਾਂ ਦੇ ਨਾਮ ਰੱਖੇ ਹੋਏ ਆ, ਇਹ ਇੱਕ ਨਾ ਇੱਕ ਦਿਨ ਆਪਾਂ ਨੂੰ ਵੈਰੀਫਾਈ ਕਰਨਾ ਪੈਣਾ ਕਿ ਇਹ ਕਿਹੜਾ ਦੀਵਾਨ ਟੋਡਰਮੱਲ ਸੀ। ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਤੁਹਾਡੇ ਪੜ੍ਹੇ ਲਿਖੇ ਬੱਚੇ ਇਹ ਤੁਹਾਡੇ ਤੋਂ ਸਵਾਲ ਪੁੱਛਣਗੇ ਕਿ ਇਸ ਟੋਡਰਮੱਲ ਦਾ ਕੋਈ ਪ੍ਰੂਫ ਦਿਓ, ਤੇ ਪ੍ਰੂਫ ਕੀ ਨਿਕਲਣਾ? ਦੀਵਾਨ ਟੋਡਰਮੱਲ ਦਾ, ਤੇ ਉਹਦੀ ਸੋਲਾਂ ਸੌ ਛਿਆਹਠ ਚ ਮੌਤ ਹੋਈ ਹੈ। ਤੇ ਦੂਸਰੀ ਗੱਲ ਆ, ਜਿਹੜੇ ਟੋਡਰਮੱਲ ਦੇ ਵੰਸ਼ਜ ਬਣੇ ਸੀ, ਹੁਣ ਜੋ ਅਸੀਂ ਇਹਨਾਂ ਨੂੰ ਲੱਭਣ ਦੀ ਖਾਤਰ, ਇਹਨਾਂ ਦਾ ਸੱਚ ਲੱਭਣ ਦੀ ਖਾਤਰ ਦਿੱਲੀ ਤੱਕ ਜਾ ਕੇ ਇਹਨਾਂ ਦਾ ਪਿੱਛਾ ਕਰ ਰਹੇ ਹਾਂ, ਜਦੋਂ ਇਹ ਪਿਛਲੇ ਛੇ ਸੱਤਾਂ ਸਾਲਾਂ ਤੋਂ ਸਰਹੰਦ 'ਚ ਆ ਕੇ ਬੈਠੇ ਸੀ, ਉਦੋਂ ਤਾਂ ਲੋਕ ਇਹਨਾਂ ਦੇ ਪੈਰਾਂ ਤੇ ਮੱਥਾ ਟੇਕ ਟੇਕ ਕੇ ਆਪਦੇ ਸਾਰੇ ਜਨਮ ਹੀ ਸਫਲੇ ਕਰੀ ਜਾਂਦੇ ਸੀ। ਉਦੋਂ ਨਹੀਂ ਲੋਕਾਂ ਨੇ ਸੋਚਿਆ ਵੀ ਜੇ ਟੋਡਰ ਮੱਲ ਦੇ ਰਿਸ਼ਤੇਦਾਰ ਹੈ ਇਹ ਜਾਂ ਟੋਡਰ ਮੱਲ ਦੇ ਵੰਸ਼ਜ ਹੈ, ਇਹ ਟੋਡਰਮੱਲ ਵਾਲੀ ਹਵੇਲੀ 'ਚ ਕਿਉਂ ਨਹੀਂ ਜਾਂਦੇ? ਇਹ ਸੰਗਤਾਂ ਦੇ ਇਕੱਠ 'ਚ ਆ ਕੇ ਕਿਉਂ ਬੈਠ ਜਾਂਦੇ ਆ? ਕਿਉਂਕਿ ਸਾਡੇ ਪੰਜਾਬ 'ਚ ਬਾਬਾਵਾਦ ਇੰਨਾ ਫੈਲਿਆ ਵਾ, ਕੋਈ ਕਹਿ ਦੇਵੇ ਕਿ ਮੈਂ ਫਲਾਨੇ ਦਾ ਵੰਸ਼ਜ ਹਾਂ, ਅਸੀਂ ਉਦੋਂ ਹੀ ਉਸ ਨੂੰ ਪੂਜਣਾ ਸ਼ੁਰੂ ਕਰ ਦਿੰਦੇ ਆ। ਕਿੰਨੇ ਸਾਲ ਲੋਕਾਂ ਨੇ ਮੱਥਾ ਟੇਕਿਆ ਹੋਏਗਾ, ਕੀ ਛੋਟੇ ਸਾਹਿਬਜ਼ਾਦੇ ਇਹਨਾਂ ਦਾ ਹੱਥ ਫੜ ਕੇ ਇਹਨਾਂ ਨੂੰ ਉਠਾਉਣਗੇ? ਇਹ ਸਿਰਫ ਸਾਡੀ ਅਨਪੜ੍ਹਤਾ ਦੇ ਕਾਰਨ ਹੋ ਰਿਹਾ। ਤੇ ਅਗਲੀ ਗੱਲ, ਜੇ ਸਿੱਖ ਇਤਿਹਾਸ ਨੂੰ ਪੜ੍ਹਨਾ ਹੈ ਤੁਹਾਨੂੰ ਕਿਤਾਬਾਂ ਤੇ ਗ੍ਰੰਥ ਜੁੜਨਾ ਪਏਗਾ। YouTube ਤੇ Google ਨੇ ਤੁਹਾਡਾ ਬੇੜਾ ਬੰਨੇ ਨਹੀਂ ਲਾਉਣਾ, ਤੁਹਾਨੂੰ ਦੁਵਿਧਾ ਦੇ ਵਿੱਚ ਪਾ ਦੇਣਾ। ਹੁਣ ਆਪਣੇ ਹੀ ਸਿੱਖ ਭਾਈਚਾਰੇ ਵੱਲੋਂ ਬਣਾਈਆਂ ਹੋਈਆਂ ਵੀਡੀਓ ਤੁਸੀਂ YouTube ਤੇ ਕੱਢ ਕੇ ਦੇਖੋ ਵੀ ਦੀਵਾਨ ਟੋਡਰ ਮੱਲ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਵਰ ਮੰਗਿਆ ਕਿ ਮੇਰਾ ਸਾਰਾ ਟੱਬਰ ਉੱਜੜ ਜੇ, ਮੇਰਾ ਕੋਈ ਨਾ ਬਚੇ, ਸਾਨੂੰ ਹੰਕਾਰ ਹੋ ਜੂ। ਜਿੱਥੋਂ ਤੱਕ ਸਿੱਖ ਸੰਗਤ ਵੀਡੀਓ ਦੇਖ ਰਹੀ ਆ, ਦੱਸੋ ਅੱਜ ਤੱਕ ਤੁਸੀਂ ਕਦੇ ਗੁਰਦੁਆਰੇ ਜਾ ਕੇ ਇਹ ਚੀਜ਼ ਮੰਗੀ ਆ ਵੀ ਸਾਡਾ ਸਾਰਾ ਕੁਝ ਉੱਜੜ ਜੇ? ਤੁਸੀਂ ਕਦੇ ਗੁਰੂ ਗ੍ਰੰਥ ਸਾਹਿਬ ਅੱਗੇ ਇਹ ਆਖਿਆ ਵੀ ਸਾਡਾ ਸਾਰਾ ਕੁਝ ਬਰਬਾਦ ਹੋ ਜੇ? ਆਪਾਂ ਤਾਂ ਅਗਲੀਆਂ ਤਿੰਨਾਂ ਪੀੜ੍ਹੀਆਂ ਬਾਰੇ ਸੋਚਦੇ ਰਹਿੰਦੇ ਆ ਤੇ ਆਪਾਂ ਕਹਿੰਦੇ ਆ ਦੀਵਾਨ ਟੋਡਰ ਤਾਂ ਮੇਰਾ ਉੱਜੜ ਜੇ, ਤੇ ਫਿਰ ਗੁਰੂ ਸਾਹਿਬ ਨੇ ਉਹਦਾ ਉਜਾੜਤਾ। ਫਿਰ ਇਸ ਹਿਸਾਬ ਨਾਲ ਇਹ ਗੱਲ ਬਣਦੀ ਆ, YouTube ਤੇ ਵੀਡੀਓ ਦੇਖ ਲਿਓ। ਦੀਵਾਨ ਟੋਡਰਮੱਲ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੀ ਨਹੀਂ ਕੀਤੇ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਤੋਂ ਪਹਿਲਾਂ ਹੀ ਉਹ ਬੰਦਾ ਮਰ ਗਿਆ। ਇਹਦੀ ਮੌਤ ਫਰਵਰੀ 'ਚ ਹੋਈ ਹੈ, ਕਲਗੀਧਰ ਪਾਤਸ਼ਾਹ ਦਾ ਅਵਤਾਰ ਦਸੰਬਰ 'ਚ ਹੋਇਆ, ਉਦੋਂ ਦਸ ਮਹੀਨੇ ਪਹਿਲਾਂ ਇਹਦੀ ਮੌਤ ਹੋ ਗਈ। ਜਿਹੜੇ ਟੋਡਰਮੱਲ ਦੇ ਵੰਸ਼ਜ ਬਣਾ ਕੇ ਲੁੱਟ ਰਹੇ ਆ, ਇਕੱਲੇ ਉਹ ਨਹੀਂ ਗਲਤ, ਜਿਹੜੇ YouTube ਤੇ ਮੀਡੀਏ ਦੀਵਾਨ ਟੋਡਰਮੱਲ ਦੀਆਂ ਗਲਤ ਵੀਡੀਓ ਬਣਾ ਕੇ ਫੈਲਾ ਰਹੇ ਆ, ਉਹ ਵੀ ਓਡੇ ਹੀ ਦੋਸ਼ੀ ਆ। ਇਹਦੇ ਨਾਲ ਵੀ ਸਾਡਾ ਇਤਿਹਾਸ ਵਿਗੜਦਾ। ਤੇ ਨਾਲ ਹੀ ਬੇਨਤੀ ਕੌਮ ਦੇ ਆਗੂਆਂ ਨੂੰ ਹੈ ਕਿ ਸਾਡੇ ਸਤਿਕਾਰਯੋਗ ਜਥੇਦਾਰ ਸ਼ਹੀਦੀ ਜੋੜ ਮੇਲ ਤੇ ਗਏ, ਉਹਨਾਂ ਨੇ ਇੱਕ ਲਿਟਰੇਚਰ ਵਾਲੀ ਦੁਕਾਨ ਤੇ ਖੜ ਕੇ ਬੜਾ ਵਧੀਆ ਮੈਸੇਜ ਦਿੱਤਾ ਦੁਨੀਆ ਨੂੰ ਕਿ ਇੱਥੇ ਚਮਕੀਲੇ ਨਹੀਂ ਵਿਕਣ ਦੇਣੇ। ਪਰ ਬੇਨਤੀ ਹੈ, ਜਿਹੜੇ ਆ ਟੋਡਰਮੱਲ ਦੇ ਵੰਸ਼ਜ ਜਾਂ ਹੋਰ ਕਿੰਨੇ ਹੀ ਨਕਲੀ ਲੋਕ ਆਪਣੇ ਆਪ ਨੂੰ ਇਤਿਹਾਸ ਨਾਲ ਜੋੜ ਕੇ ਆਪਣੀ ਦੁਕਾਨਦਾਰੀ ਚਲਾਈ ਬੈਠੇ ਆ, ਇਹਨਾਂ ਵੱਲ ਵੀ ਤਾਂ ਕੋਈ ਖਿਆਲ ਕਰੋ। ਲੱਖਾਂ ਰੁਪਈਆ ਲੁਟਾ ਕੇ ਜਿਹੜੀ ਬਾਅਦ ਚ ਪੈਰਵਾਈ ਕਰਦੇ ਆ ਅਸੀਂ, ਬਾਅਦ ਚ ਕਹਿੰਦੇ ਆ ਇਹ ਨਕਲੀ ਸੀ, ਉਹਦੇ ਨਾਲੋਂ ਜੇ ਪਹਿਲਾਂ ਦੇਖ ਲਿਆ ਜਾਵੇ ਤਾਂ ਉਹ ਥੋੜ੍ਹਾ ਜਿਹਾ ਚੰਗਾ ਹੋਵੇਗਾ। ਉਹੀ ਪੈਸਾ ਕਿਸੇ ਗਰੀਬ ਪਰਿਵਾਰ ਦੇ ਬੱਚੇ ਦੀ ਪੜ੍ਹਾਈ ਤੇ ਲਾ ਦਿਓ। ਅਸੀਂ ਸੋਚਦੇ ਹਾਂ ਪੰਜ ਸੱਤ ਮਿੰਟ ਦੀ ਵੀਡੀਓ 'ਚ ਸਾਨੂੰ ਪਰੋਸਿਆ ਹੋਇਆ ਇਤਿਹਾਸ ਮਿਲ ਜਾਏ, ਸਾਡਾ ਦਿਲ ਕਰੇ ਇਤਿਹਾਸ ਸੁਣਾਉਣ ਵਾਲੇ ਨੂੰ ਗਾਲ ਕੱਢ ਦਈਏ, ਸਾਡਾ ਜੀ ਕਰੇ ਉਹਨੂੰ ਚੰਗਾ ਲਿਖ ਦਈਏ। ਸੋ ਅਗਲੀ ਵੀਡੀਓ 'ਚ ਹੋਰ ਕੋਈ ਇਤਿਹਾਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।